ਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ? ਵਧੀਆ ਸਾਰੇ? ਕਬੂਤਰ ਕਾਤਰ ਕਿੱਦਾਂ ਸਾਰਿਆਂ ਦੇ? ਵਧੀਆ, ਠੀਕ ਠਾਕ। ਲੋ ਵੀ ਮਿੱਤਰੋ, ਆਪਣੇ ਕਬੂਤਰ ਬਾਈ ਦੋ ਹੋਰ ਮਰ ਗਏ ਤੇ ਪਿੱਛੇ ਇਹ ਬਲੌਗ ਦੇ ਵਿੱਚ ਦੇਖਣੇ ਕਿੰਨੇ ਕਬੂਤਰ ਮਰ ਗਏ, ਤੇ ਘੱਟੋ ਘੱਟ ਬਈ ਆਪਣੇ ਛੇ ਕਬੂਤਰ ਮਰ ਗਏ ਆ। ਦੋ, ਇੱਕ ਕਾਲਾ, ਇੱਕ ਚੀਨਾ ਤੇ ਇੱਕ ਸੁਰਖਾ ਜਿਹਾ, ਤੇ ਦੋ ਚਿੱਟੇ, ਤਿੰਨ ਚਿੱਟੇ ਜਿਹੜੇ, ਇੱਕ ਪੱਠਾ ਮਰ ਗਿਆ ਤੇ ਨੀਲਾ ਵੀ ਕਬੂਤਰ ਆਪਣੇ ਕੋਲ ਬਾਈ ਮਰ ਗਿਆ। ਤੇ ਤੁਸੀਂ ਆਹ ਪਹਿਲਾਂ ਕਲਿੱਪ ਜਿਹੜੀ ਦੇਖੀ ਹੋਣੀ ਛੋਟੀ ਜਿਹੀ, ਇਹਦੇ ਵਿੱਚ ਦਿਖਾਏ ਹੋਣੇ ਕਬੂਤਰ ਆਪਣੇ ਕਿੰਨੇ ਬਾਈ ਮਰ ਗਏ। ਘੱਟੋ ਘੱਟ ਸੱਤ ਕਬੂਤਰ ਬਾਈ ਮਰ ਗਏ ਆਪਣੇ। ਤਾਂ ਦੋ ਜਿਹੜੇ ਆ ਉਹ ਦਿਖਾਉਂਦੇ ਆ ਤੁਹਾਨੂੰ, ਜਿਹੜੇ ਹੁਣ ਦੋ ਜਿਹੜੇ ਕਬੂਤਰ ਆਪਣੇ ਮਰੇ ਬਾਈ। ਕਬੂਤਰ ਆਪਣੇ ਕੋਲੋਂ ਵਧੀਆ ਉੱਡਦੇ ਹੁੰਦੇ ਸੀਗੇ, ਤੇ ਨੀਲਾ ਜਿਹਾ ਵੀ ਕਬੂਤਰ ਆ ਬਾਈ, ਉਹ ਵੀ ਮਰ ਗਿਆ ਬਾਈ। ਲੋ ਵੀ ਮਿੱਤਰੋ, ਆ ਆਪਣੇ ਕੋਲ ਦੋ ਕਬੂਤਰ, ਇੱਕ ਫੈਂਸੀ, ਇੱਕ ਚੀਨਾ। ਬਾਈ ਚੀਨਾ ਕਬੂਤਰ ਵੀ ਆਪਣੇ ਕੋਲ ਵਧੀਆ ਉੱਡਦਾ ਹੁੰਦਾ ਸੀ, ਤੇ ਫੈਂਸੀ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਲਓ ਫੈਂਸੀ ਮਿੱਤਰੋ, ਵਧੀਆ ਕਬੂਤਰ ਸੀਗਾ ਇਹ, ਤੇ ਬਾਈ ਸਾਰਿਆਂ ਨੂੰ ਵਧੀਆ ਲੱਗਾ ਕਬੂਤਰ ਇਹ। ਵਧੀਆ ਇਹਨਾਂ ਦੀ ਵੀਡੀਓ ਵੀਡੀਓ ਪਾਈ ਦੀਆਂ ਸੀਗੀਆਂ। ਤੇ ਆਪਣੇ ਕੋਲ ਬਾਈ ਕਬੂਤਰ ਆਪਣੇ ਕੋਲ ਮਰ ਗਿਆ। ਇਹ ਕਬੂਤਰ ਸੀਗਾ ਬਾਈ, ਕਬੂਤਰੀ ਇਹਦੀ ਪਹਿਲਾਂ ਜਿੱਦਾਂ ਨਿਕਲ ਗਈ ਸੀ, ਉੱਡ ਉੱਡ ਗਈ ਸੀ। ਤੇ ਕਬੂਤਰ ਤੁਸੀਂ ਦੇਖ ਸਕਦੇ ਹੋ ਬਾਈ, ਇਹ ਵੀ ਮਰ ਗਿਆ ਆਪਣੇ ਕੋਲ ਕਬੂਤਰ। ਚੈੱਕ ਕਰ ਸਕਦੇ ਹੋ ਤੁਸੀਂ ਬਾਈ, ਕਬੂਤਰ ਬਹੁਤ ਵਧੀਆ ਸੀਗਾ। ਤੇ ਬਾਈ ਇਹਨੂੰ ਪਤਾ ਨਹੀਂ ਕੀ ਹੋ ਗਿਆ, ਢਿੱਲਾ ਜਿਹਾ ਹੋ ਗਿਆ ਤੇ ਬਾਈ ਫਿਰ ਇਹ ਇੱਦਾਂ ਹੀ ਮਰ ਗਿਆ ਬਾਈ। ਦੇਖ ਸਕਦੇ ਹੋ ਤੁਸੀਂ ਕਬੂਤਰ, ਚੈੱਕ ਕਰੋ ਬਾਈ, ਕਾਲੀਆਂ ਅੱਖਾਂ ਦਾ ਕਬੂਤਰ ਸੀਗਾ ਬਾਈ, ਵਧੀਆ ਕਬੂਤਰ ਸੀ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਆਹ ਆ ਮਿੱਤਰੋ ਆਪਣੇ ਕੋਲ ਚੀਨਾ, ਚੀਨਾ ਕਬੂਤਰ। ਇਹ ਵਧੀਆ ਉੱਡਦਾ ਹੁੰਦਾ ਸੀਗਾ। ਇਹਦੇ ਬਈ ਕੱਛ ਦੇ ਵਿੱਚ ਗੁਲਾਬੀ ਰੰਗ ਲਾਇਆ ਆ, ਵਧੀਆ ਉੱਡਦਾ ਹੁੰਦਾ ਸੀਗਾ ਕਬੂਤਰ ਇਹ ਆਪਣੇ ਕੋਲ ਚੀਨਾ ਜਿਹਾ। ਲਓ ਮਿੱਤਰੋ, ਇਹ ਦੋ ਹੀ ਆਪਣੇ ਕੋਲ ਇਹ ਕਬੂਤਰ ਮਰ ਗਏ ਬਾਈ, ਦੋ ਹੀ ਬਹੁਤ ਵਧੀਆ ਸੀਗੇ। ਇੱਕ ਫੈਂਸੀ ਸੀਗਾ ਤੇ ਇੱਕ ਆਪਣੇ ਕੋਲ ਚੀਨਾ ਜਿਹਾ ਸੀ। ਉਹਦੇ ਇੱਕ ਪੱਲੇ 'ਚ ਆਹ ਦੇਖੋ ਗੁਲਾਬੀ ਰੰਗ ਲਾਇਆ ਹੋਇਆ ਆ, ਉਹਦੇ ਦੂਜੇ ਪੱਲੇ 'ਚ ਨਹੀਂ ਰੰਗ ਲਾਇਆ, ਇਕੱਲੇ ਇੱਕ ਪੱਲੇ ਦੇ ਵਿੱਚ ਇਹਦੇ ਇਕੱਲਾ ਗੁਲਾਬੀ ਰੰਗ ਲਾਇਆ ਹੋਇਆ, ਦੇਖ ਸਕਦੇ ਹੋ ਬਾਈ। ਦੋ ਹੀ ਕਬੂਤਰ, ਦੋ ਹੀ ਕਬੂਤਰ ਬਾਹਲੇ ਹੀ ਸੋਹਣੇ ਸੀਗੇ ਬਾਈ ਦੋ ਹੀ। ਪਤਾ ਨਹੀਂ ਬਾਈ ਕੀ ਹੋ ਗਿਆ ਕਬੂਤਰ। ਆ ਹੋਰ ਆ ਬਾਈ ਜਿਹੜੇ ਆਪਣੇ ਕੋਲ ਕਬੂਤਰ ਮਰੇ ਹੋਏ ਆ, ਉਹ ਵੀ ਦਿਖਾਉਂਦੇ ਆ। ਪਹਿਲਾਂ ਆਹ ਦੇਖ ਲਓ ਤੁਸੀਂ ਬਾਈ, ਆਪਣੇ ਕੋਲ ਦੋ ਹੀ ਕਬੂਤਰ ਮਰ ਗਏ। ਸਾਫ ਸੀਗੇ ਬਾਈ ਕਬੂਤਰ, ਬਹੁਤ ਸੋਹਣੇ ਕਬੂਤਰ ਸੀਗੇ ਦੋ ਹੀ, ਵਧੀਆ ਲੱਗਦੇ ਸੀ ਬਾਈ। ਵਿਸ਼ਵਾਸ ਦੇਖ ਸਕਦੇ ਹੋ ਬਾਈ ਕਬੂਤਰ ਦੀ। ਦੋ ਹੀ ਕਬੂਤਰ ਬਾਈ ਆਪਣੇ ਕੋਲ ਮਰ ਗਏ, ਠੀਕ ਨਹੀਂ ਬਾਈ? ਦੇਖ ਸਕਦੇ ਹੋ ਬਾਈ ਕਬੂਤਰ ਆ ਚੀਨਾ ਆ ਤੇ ਆ ਕਾਲਸ ਕਾਲਾ ਆ ਬਾਈ, ਕਾਲੇ ਪੱਲੇ ਵਾਲਾ ਕਾਲਾ ਚਿੱਟਾ ਕਬੂਤਰ ਬਾਈ।
ਦੋ ਹੀ ਮਰ ਗਏ ਬਾਈ ਕਬੂਤਰ ਆਪਣੇ। ਕਬੂਤਰ ਚੀਨਾ ਵਾਹਵਾ ਹੀ ਸੋਹਣਾ ਸੀਗਾ ਕਬੂਤਰ ਚੀਨਾ ਵਧੀਆ। ਆ ਵੀ ਦੋ ਕਬੂਤਰ ਵੀ ਮਰ ਗਏ ਯਾਰ, ਇੱਕ ਆਹ ਮਰ ਗਿਆ ਦੇਖੋ, ਇਹ ਪੂਛ ਹਰੀ ਹਰੀ ਜਿਹੀ ਆ ਦੇਖੋ, ਟੋਲ ਟੋਲਟਾ ਲੱਗੀਆਂ ਸੀਗਾ, ਧੌਣ ਮੁੜੀ ਆ। ਇਹ ਵੀ ਮਰ ਗਿਆ ਬਾਈ ਕਬੂਤਰ, ਠੀਕ ਆ, ਸੋਹਣਾ ਸੀਗਾ ਬਾਈ ਕਬੂਤਰ। ਪਿਛਲੇ ਵੀ ਦੋ ਕਬੂਤਰ ਦੇਖ ਲਿਓ ਹੁਣ ਤੁਸੀਂ, ਉਹ ਵੀ ਮਰ ਗਿਆ, ਆਹ ਵੀ ਮਰ ਗਿਆ ਬਾਈ ਕਬੂਤਰ, ਚੈੱਕ ਕਰ ਸਕਦੇ ਹੋ ਤੁਸੀਂ। ਬੜਾ ਵਧੀਆ ਕਬੂਤਰ ਸੀਗਾ, ਠੀਕ ਨੀ, ਸੋਹਣਾ ਕਬੂਤਰ ਸੀਗਾ ਯਾਰ, ਬੜਾ ਵਧੀਆ ਕਬੂਤਰ ਸੀਗਾ ਬਾਈ, ਮਰ ਗਿਆ, ਪਤਾ ਨਹੀਂ ਕੀ ਗੱਲ ਹੋ ਗਈ ਯਾਰ, ਕਬੂਤਰ ਮਰ ਗਿਆ ਬਾਈ। ਹਰੀਆਂ ਟੋਲਟਾਂ ਕਰਦਾ ਸੀ, ਹਰੀ ਪੂਛ ਹੋਈ ਆ, ਹਰੀ ਪੂਛ ਦੇਖ ਸਕਦੇ ਤੁਸੀਂ ਬਾਈ। ਹੁਣ ਕੀ ਕਰੀਏ, ਕਬੂਤਰ ਆਪਣੇ ਬਹੁਤ ਜ਼ਿਆਦਾ ਹੀ ਮਰ ਗਿਆ। ਤੁਹਾਨੂੰ ਇੱਕ ਹੋਰ ਕਬੂਤਰ ਦਿਖਾਉਂਦੇ ਜਿਹੜਾ ਉੜਦਾ ਹੁੰਦਾ ਸੀ ਆਪਣੇ ਕੋਲ ਬਹੁਤ ਪਹਿਲਾਂ ਦਾ ਕਬੂਤਰ, ਬਹੁਤ ਹਰੀ ਉੱਚੀ ਕਬੂਤਰ ਉੜਦਾ ਹੁੰਦਾ ਸੀ ਆਪਣੇ ਕੋਲ, ਦਿਖਾਉਂਦੇ ਤੁਹਾਨੂੰ। ਆਪਣੀ ਮਰ ਗਈ ਬਾਈ, ਦੇਖੋ ਹਰੀ ਪਿੱਠ ਨਾਲ ਹਰੇ ਪੈਰ ਤੇ ਬਾਈ ਹਰੀ ਪੂਛ ਹੋ ਗਈ ਇਹਦੀ ਵੀ। ਉਹ ਕਬੂਤਰ ਤੁਸੀਂ ਆ ਜਿਹੜਾ ਦੇਖਿਆ ਹੋਣਾ ਹੁਣ, ਤੇ ਬਾਕੀ ਆ ਦੇਖ ਸਕਦੇ ਹੁਣੇ ਹੀ ਮਰੇ ਬਾਈ ਦੋ ਹੀ ਸੀਗਾ। ਪਹਿਲਾ ਵਲੋਗ ਤਾਂ ਨਹੀਂ ਪਾਇਆ ਸੀ ਵੀ ਚੱਲ ਵੀਡੀਓ ਨਾਲ ਥੋੜ੍ਹੀ ਜਿਹੀ ਜੋੜ ਦੇਵਾਂਗੇ। ਦੇਖ ਸਕਦੇ ਹੋ ਤੁਸੀਂ ਇੰਨੀ ਵਧੀਆ ਜਾਣੀ ਕਿ ਕਬੂਤਰੀ ਸੀ ਨਾ, ਵਧੀਆ ਉੱਡਦੀ ਹੁੰਦੀ ਸੀ ਬਾਈ। ਇਹਦਾ ਅਸੀਂ ਕਿਹਾ ਸੀ ਚੱਲ ਜੋੜਾ ਜੋੜਾ ਲਵਾਵਾਂਗੇ ਇਹਨਾਂ ਦੇ ਬੱਚੇ ਗਾਹਾਂ ਲਵਾਂਗੇ, ਪਰ ਬੱਚੇ ਲੈਣ ਤੋਂ ਪਹਿਲਾਂ ਹੀ ਵਿਚਾਰੀ ਮਰ ਗਈ ਬਾਈ ਕਬੂਤਰੀ। ਬਹੁਤ ਵਧੀਆ ਸੀਗੀ। ਦੋ ਮਰੇ ਆ, ਤੁਹਾਨੂੰ ਇੱਕ ਨੀਲਾ ਵੀ ਦਿਖਾਉਂਦੇ ਆ ਬੜਾ, ਉਹ ਵੀ ਮਰ ਗਿਆ ਬਾਈ। ਕਬੂਤਰੀ ਬਹੁਤ ਸੋਹਣੀ ਸੀਗੀ ਬਾਈ, ਸਾਫ਼ ਕਬੂਤਰੀ ਸੀਗੀ, ਵਧੀਆ ਉੱਡੀ ਇੱਥੇ ਪੰਜ ਪੰਜ ਘੰਟੇ ਉੱਡਦੀ ਰਹੀ ਕਬੂਤਰੀ ਇਹ ਮੇਰੇ ਕੋਲ ਘਰੇ। ਰੰਗ ਰੁੰਗ ਨਹੀਂ ਬਾਈ ਇਹਦੇ ਲਾਇਆ ਸੀਗਾ ਆਪਾਂ, ਇਹ ਇਕੱਲੀ ਇੱਦਾਂ ਬਾਈ ਰੱਖੀ ਸੀਗੀ ਕਿਉਂਕਿ ਰੰਗ ਨਹੀਂ ਲਾਇਆ ਸੀ ਕਬੂਤਰੀ ਦੇ ਬਾਈ ਆਪਾਂ, ਇਸ ਕਰਕੇ ਕਬੂਤਰੀ ਆਪਾਂ ਸਾਫ਼ ਹੀ ਇੱਦਾਂ ਰੱਖੀ ਸੀ। ਪਤਾ ਨਹੀਂ ਬਾਈ ਕੀ ਹੋ ਗਿਆ ਯਾਰ, ਸਾਰੇ ਇੱਕਦਮ ਹੀ ਮਰ ਗਏ। ਟੋਟਲ ਆਪਣੇ ਤੀਹ ਕਬੂਤਰ ਮਰ ਗਏ ਬਾਈ, ਦੋ ਆਹ ਆ ਬੱਤੀ ਮਰ ਗਏ ਬਾਈ। ਦੇਖ ਸਕਦੇ ਹੋ ਕਬੂਤਰੀ ਵਾਹਵਾ ਹੀ ਸਿਰਾ ਸੀਗੀ ਕਬੂਤਰੀ ਯਾਰ ਬਾਈ। ਤੁਹਾਨੂੰ ਹੁਣ ਨੀਲਾ ਵੀ ਕਬੂਤਰ ਦਿਖਾਉਂਦੇ ਆ ਬਾਈ। ਨੀਲਾ ਕਬੂਤਰ ਕਬੂਤਰੀ ਵਾਹਵਾ ਹੀ ਸੋਹਣੀ ਸੀਗੀ ਯਾਰ ਕਬੂਤਰੀ। ਨੀਲਾ ਕਬੂਤਰ ਜਿਹੜਾ ਆਪਣੇ ਕੋਲ ਵੀ ਮਰ ਗਿਆ ਬਾਈ। ਵਾਹਵਾ ਵਧੀਆ ਕਬੂਤਰ ਹੁੰਦਾ ਸੀਗਾ, ਠਾਲਾਂ ਪਾਈਆਂ ਸੀ ਪੈਰ ਦੇ ਵਿੱਚ, ਜਾਣੀ ਕਿ ਰੰਗ ਲੱਗਾ ਆ ਬਾਈ ਹਰਾ, ਬਹੁਤ ਸੋਹਣਾ ਕਬੂਤਰ ਸੀਗਾ ਬਾਈ। ਪਤਾ ਨਹੀਂ ਬਾਈ ਕੀ ਹੋ ਗਿਆ ਸਾਰੇ ਕਬੂਤਰਾਂ ਨੂੰ, ਆਪਣੇ ਮਰ ਗਏ ਬਾਈ ਕਬੂਤਰ ਸਾਰੇ। ਇਹ ਵੀ ਬਾਈ ਸਰ ਸੀਗਾ ਕਬੂਤਰ, ਅੱਜ ਜਾਣ ਕੇ ਥੋੜ੍ਹੀਆਂ ਥੋੜ੍ਹੀਆਂ ਕੰਨੀਆਂ ਸੀ ਕਰਕੇ ਠੰਡ ਕਰਕੇ ਬਾਈ ਦੋ ਤਿੰਨ ਕੁ ਕੰਨੀਆਂ ਇਹਨਾਂ ਦੀਆਂ ਕੱਟ ਕੁੱਟ ਦਿੱਤੀਆਂ ਸੀਗੀਆਂ। ਵਾਹਵਾ ਨੀਲਾ ਕਬੂਤਰ ਵਧੀਆ ਸੀ ਬਾਈ, ਪਰ ਵਧੀਆ ਗੁੜਕਦਾ ਸੀਗਾ। ਪਤਾ ਨਹੀਂ ਬਾਈ ਇਹਨਾਂ ਨੂੰ ਕੀ ਹੋ ਗਿਆ ਕੀ ਨਹੀਂ ਹੋਇਆ ਕਬੂਤਰਾਂ ਨੂੰ ਹੈ ਨਾ।
ਮਰੀ ਜਾਂਦੇ ਬਾਈ। ਤੁਹਾਨੂੰ ਦੇਖ ਲਿਆ ਹੋਣਾ ਤੇ ਪਿਛਲੇ ਦੋ ਪਹਿਲਾਂ ਰੱਖੇ ਮਰੇ ਕਬੂਤਰ, ਇੱਕ ਆਹ ਚਿੱਟੀ ਕਬੂਤਰੀ ਮਰੀ ਆ, ਹੁਣ ਇੱਕ ਆਹ ਨੀਲਾ ਮਰ ਗਿਆ ਬਾਈ। ਬੱਤੀ ਕਬੂਤਰ ਆਪਣੇ ਉੱਦੇ ਮਰ ਗਏ ਬਾਈ। ਪਿਛਲੇ ਵਲੋਗ 'ਚ ਵੀ ਦੇਖਣੇ ਕਿੰਨੇ ਕਬੂਤਰ ਮਰੇ ਬਾਈ। ਕਰੋ ਸ਼ੌਂਕ ਇਹਨਾਂ ਦਾ, ਦੇਖ ਲਓ ਬਾਈ, ਮਰ ਗਏ ਬਾਈ। ਆਹ ਬੈਠੇ ਆ ਕਬੂਤਰ, ਆਹ ਬੈਠਾ, ਆਹ ਬੈਠੇ ਆ ਬਾਈ, ਇੰਨੇ ਕੁ ਹੀ ਰਹਿ ਗਏ ਹੁਣ। ਅਤੇ ਬਾਕੀ ਆ ਦੇਖ ਸਕਦੇ ਹੋ ਕਬੂਤਰ ਦੋ ਹੀ ਬਾਈ ਆਪਣੇ ਕੋਲ ਸੀਗੇ ਜਿਹੜੇ ਹੈ ਨਾ, ਇਹ ਦੋ ਹੀ ਆਹ ਲਓ, ਆਹ ਦੋ ਹੀ ਮਰ ਗਏ ਬਾਈ ਕਬੂਤਰ। ਵਾਹ ਬਾਈ ਸੋਹਣੇ ਸੀਗੇ ਕਬੂਤਰ ਬਾਈ, ਲੈ ਦੋ ਹੀ ਮਰ ਗਏ ਬਾਈ, ਦੋ ਹੀ ਕਬੂਤਰ ਮਰ ਗਏ ਆਪਣੇ ਬਾਈ। ਦੇਖ ਸਕਦੇ ਹੋ ਨਾ ਤੁਸੀਂ, ਇਹ ਦੋ ਹੀ ਮਰ ਗਏ ਬਾਈ। ਵਾਹ ਬਾਈ ਸੋਹਣੇ ਕਬੂਤਰ ਸੀਗੇ ਦੋ ਹੀ ਯਾਰ, ਦੋ ਹੀ ਮਰ ਗਏ। ਦੇਖ ਸਕਦੇ ਹੋ ਇੱਕ ਆਹ ਚਿੱਟੀ ਜਿਹੜੀ ਕਬੂਤਰੀ ਪਈ ਬਾਈ, ਆਹ ਦੇਖੋ, ਦੇਖ ਲਓ ਹੋਣੇ ਤੁਸੀਂ ਦੋ ਹੀ ਬਾਈ। ਕਬੂਤਰ ਆਪਣੇ ਕਿੰਨੇ ਮਰ ਗਿਆ ਦੇਖ ਲੈਣੀ। ਚਿੱਟੀ ਕਬੂਤਰੀ ਵੀ ਬਾਈ ਇਹ ਵੀ ਮਰ ਗਿਆ, ਨੀਲਾ ਵੀ ਦੇਖ ਲਿਆ ਹੋਣਾ ਤੁਸੀਂ, ਇਹ ਵੀ ਮਰ ਗਿਆ। ਪਤਾ ਨਹੀਂ ਬਾਈ ਕਬੂਤਰਾਂ ਨੂੰ ਕਿਹੜੀ ਬਿਮਾਰੀ ਆ, ਦਵਾਈ ਦਵੂਈ ਲਿਆਂਦੀ ਆ, ਉਹਨਾਂ ਵੀ ਨਹੀਂ ਫਰਕ ਜਿਹਾ ਪਿਆ ਹੈ ਕਬੂਤਰਾਂ ਨੂੰ ਬਾਈ। ਪਤਾ ਨਹੀਂ ਕਬੂਤਰਾਂ ਨੂੰ ਹੁਣ ਕੀ ਹੁੰਦਾ ਹੈ ਨਹੀਂ ਹੁੰਦਾ ਨਾ। ਅਤੇ ਕਬੂਤਰੀ ਜਿੱਦਾਂ ਵੱਖਰੀ ਇਹਦੇ ਵਿੱਚ ਆ ਜਿਹੜੀ ਪੇਟੀ ਇਹਦੇ ਵਿੱਚ ਰੱਖੀ ਸੀਗੀ, ਅਤੇ ਅਸੀਂ ਕਿਹਾ ਚੱਲ ਵੀ ਵੱਖਰੀ ਰੱਖ ਦਿੰਦੇ ਹਾਂ। ਉੱਦਾਂ ਦਵਾਈ ਦਵੂਈ ਤਾਂ ਦਿੱਤੀ ਸੀ ਕਬੂਤਰੀ ਨੂੰ, ਪਰ ਠੀਕ ਹੀ ਨਹੀਂ ਹੋਈ ਕਬੂਤਰੀ। ਪਤਾ ਨਹੀਂ ਬਾਈ ਇਹਨਾਂ ਨੂੰ ਕੀ ਹੋਈ ਜਾਂਦਾ ਕਬੂਤਰਾਂ ਨੂੰ। ਸਾਰੇ ਕਬੂਤਰ ਆਪਣੇ ਟੌਪ ਟੌਪ ਦੇ ਬਾਈ ਮਰ ਗਏ। ਅਤੇ ਹੁਣ ਗਾਹਾਂ ਦੇਖਾਂਗੇ ਜੇ ਹੋਰ ਲਿਆਉਣੇ ਹੋਏ ਨੇ ਤਾਂ, ਨਹੀਂ ਬਾਈ ਇੰਨੇ ਕੁ ਰੱਖਾਂਗੇ ਦਸ ਕੁ ਹੀ। ਅਤੇ ਵੀਡੀਓ ਨੂੰ ਬਾਈ ਲਾਈਕ ਅਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਓ ਬਾਈ। ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ, ਠੀਕ ਆ। ਕਬੂਤਰ ਕਾਤਰ ਬਾਈ ਆਪਣੇ ਹੁਣ ਸਾਰੇ ਜਿਹੜੇ ਸੀਗੇ ਟੌਪ ਦੇ, ਤੁਹਾਨੂੰ ਦੱਸਿਆ ਮਰ ਗਏ ਆ। ਆਹ ਵੀ ਜਿਹੜੇ ਦੋ ਕਬੂਤਰ ਆ ਇਹ ਵੀ ਮਰ ਗਏ ਬਾਈ। ਅਤੇ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬਰ ਬਾਈ ਕਰ ਦਿਓ। ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਓਕੇ ਮਿੱਤਰੋ।